ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਕੈਮਰਿਕ ਕਾਟਨ ਦੇ, ਸ਼ਰਟ ਐਂਡ ਬਾਟਮ ਨੇ without dupatta, shipping all India free ਰਹਿਣ ਵਾਲੀ ਹੈ ਇਹਨਾਂ ਦੀ। ਇਹ ਵਾਲੇ ਹੈਵੀ ਜਾਰਜਟ ਦੇ ਸੂਟ ਆਉਣਗੇ ਜੀ, ਉੱਪਰ ਪੇਂਟ ਦਾ ਕੰਮ ਹੋਇਆ ਹੋਇਆ। ਇਹ ਵਾਲਾ ਸ਼ਿਮਰ ਟਿਸ਼ੂ ਦੇ ਉੱਤੇ ਸੂਟ ਸ਼ਰਟ ਬਣੀ ਹੋਈ ਹੈ, ਨਾਲ ਬਾਟਮ, ਨਾਲ ਔਰਗੈਂਜ਼ਾ ਦੁਪੱਟਾ। ਇਹ ਵਾਲੇ ਲੀਲਨ ਕਾਟਨ ਦੇ ਸੂਟ ਆਉਣਗੇ, embroidery ਆਏਗੀ ਸ਼ਰਟ ਦੇ ਉੱਪਰ, ਨਾਲ ਟੈਬੀ ਸਿਲਕ ਦਾ ਦੁਪੱਟਾ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਸ਼ਿਮਰ ਦੀ ਸ਼ਰਟ, ਸਿਲਕ ਦਾ ਸ਼ਰਾਰਾ ਬਣਿਆ ਹੋਇਆ ਜੀ, ਨਾਲ ਦੁਪੱਟਾ ਔਰਗੈਂਜ਼ਾ ਦਾ। ਇਹ ਵਾਲੇ ਸ਼ਰਟ, ਬਾਟਮ ਤੇ ਜਿਹੜਾ ਦੁਪੱਟਾ ਜੀ, ਉਹ ਵੀ ਕਾਟਨ ਦੇ ਬਣੇ ਹੋਏ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਜਿਹੜਾ ਦੁਪੱਟੇ ਦੇ ਉੱਪਰ embroidery ਹੋਈ ਹੋਈ ਹੈ, ਨਾਲ ਇਹਨਾਂ ਦੇ ਕਈ ਦੁਪੱਟੇ ਟਾਈ ਡਾਈ ਦੇ ਵੀ ਆ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ ਜੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿੰਦੀ ਹੈ ਆਪਣੇ ਹਰ ਇੱਕ ਸੂਟਾਂ ਦੇ ਉੱਪਰ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ। ਇਹ ਔਰਗੈਂਜ਼ਾ ਦੀ ਸ਼ਰਟ, ਨਾਲ ਕਰੇਪ ਦੀ ਬਾਟਮ ਆਏਗੀ, ਸੌਰੀ, ਟੈਬੀ ਸਿਲਕ ਦੀ। ਇਹ ਵਾਲਾ ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈਂਡ ਵਰਕ ਦਾ ਸੂਟ ਹੈ ਜੀ, ਸਲੀਵਸ, ਬਾਟਮ ਵਰਕ ਹੈ ਇਹਨਾਂ ਦੇ ਉੱਪਰ ਆਏਗਾ। ਤੇ ਇਹ ਵਾਲਾ ਸੂਟ ਟੈਬੀ ਸਿਲਕ ਦੇ ਉੱਪਰ ਆਏਗਾ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ। ਵੀ ਪਿਓਰ ਕਰੇਪ ਦੇ ਉੱਤੇ ਸੂਟ ਬਣਿਆ ਹੈਂਡ ਵਰਕ ਦਾ, ਨਾਲ ਫੁੱਲ ਬਾਜੂ ਵਰਕ ਵਾਲੀ ਆਏਗੀ। ਇਹ ਵਾਲਾ ਟਾਈ ਡਾਈ ਦਾ ਜੀ ਬਨਾਰਸੀ ਦੇ ਉੱਤੇ ਸੂਟ ਬਣਿਆ ਹੋਇਆ ਡੋਲਾ ਸਿਲਕ ਦੇ ਉੱਤੇ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਨੇ। ਤੁਸੀਂ ਇਹਨਾਂ ਦੀ ਬਾਟਮ ਵੀ ਬਣਵਾ ਸਕਦੇ ਹੋ ਤੇ ਸ਼ਰਾਰਾ ਸੂਟ ਵੀ ਬਣਾ ਸਕਦੇ ਹੋ। Thank you so much video ਦੇਖਣ ਲਈ, ਧੰਨਵਾਦ।